ਗੁਆਂਢੀ ਨੇ ਤੁਹਾਡੇ?
ਨਾ ਜੀ, ਜੇਠ ਦਾ ਮੁੰਡਾ ਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਗੱਲ ਜੀ ਸਾਨੂੰ ਸਵੇਰੇ ਪਤਾ ਲੱਗਿਆ ਜੀ, ਇਹਨੇ ਕੁੜੀ ਨਾਲ ਵੀ ਬਲਾਤਕਾਰ ਕਰਿਆ ਮੁੰਡੇ।
ਮੁੰਡੇ ਦਾ ਨਾਂ ਕੀ ਹੈ?
ਪ੍ਰਦੀਪ ਸਿੰਘ ਜੀ।
ਅੱਛਾ, ਤੇ ਉਹ ਕੁੜੀ ਕਿੰਨੀ ਕੁ ਦੇਰ ਦੀ ਹੈ?
ਕੁੜੀ ਤਾਂ ਜੀ ਮੈਨੂੰ ਲੱਗਦਾ 2 ਕੁ ਸਾਲ ਦੀ ਹੋਣੀ ਜੀ, 2-2.5 ਸਾਲ ਦੀ।
ਤੇ ਬੱਚੀਆਂ ਦੋ ਨੇ, ਇੱਕ ਹੋਰ ਕੁੜੀ ਵੀ ਹੈ?
ਹਾਂਜੀ, ਦੋ ਬੇਟੀਆਂ ਨੇ ਜੀ।
ਅੱਛਾ, ਫਿਰ ਇਹ ਦੱਸਿਆ ਕਿਹਨੇ ਤੁਹਾਨੂੰ, ਰੌਲਾ ਕਿਹਨੇ ਪਾਇਆ?
ਦੱਸਿਆ ਜੀ ਉਹਨੇ ਕੁੜੀ ਨੇ ਹੀ ਪਾਇਆ ਜੀ, ਮਾਂ ਨੇ ਕੁੜੀ ਦੀ ਨੇ।
ਅੱਛਾ।
ਹਾਂਜੀ।
ਤੇ ਉਹ ਕੀ ਕਹਿੰਦੀ ਹੈ, ਕਿੰਨੀ ਕੁ ਦੇਰ ਤੋਂ ਕਰ ਰਿਹਾ ਇਹ ਕੰਮ ਗਲਤ ਹੈ?
ਪਤਾ ਨਹੀਂ ਜੀ, ਪਹਿਲਾਂ ਕੁੜੀ ਦੇ ਜੀ ਮੂੰਹ ਤੇ ਕਾਫੀ ਦਾਗ ਪਏ ਹੋਏ ਸੀਗੇ। ਕੁੜੀ ਨਾਲ ਵੈਸੇ ਪਹਿਲਾਂ ਵੀ ਜੀ ਉਹ ਕਰਦਾ ਸੀ, ਇਹ ਕੁੱਟਦਾ ਮਾਰਦਾ ਵੀ ਸੀਗਾ ਕੁੜੀ ਨੂੰ ਕਹਿੰਦੇ। ਉਹ ਹੀ ਦੱਸ ਰਹੀ ਹੈ, ਉਹਦੀ ਕੁੜੀ ਦੀ ਮਾਂ ਹੀ ਦੱਸ ਰਹੀ ਹੈ ਇਹ ਗੱਲਾਂ।
ਅੱਛਾ।
ਵੀ ਕੁੜੀ ਨੂੰ ਕੁੱਟਦਾ ਮਾਰਦਾ, ਕੁੜੀ ਨੂੰ ਚੱਕ ਕੇ ਕਦੇ ਪਾਣੀ ਵਾਲੇ ਪਾਈਪਾਂ ਉਹ 'ਚ ਸਿੱਟਦਾ ਹੁੰਦਾ ਢੋਲ 'ਚ, ਕਦੇ ਉਹਦੇ ਮੂੰਹ 'ਚ ਮਿਰਚਾਂ ਪਾਉਂਦਾ ਜੀ, ਕਦੇ ਕੁਛ ਐਵੇਂ ਦੀਆਂ ਗੱਲਾਂ ਕਰਦਾ ਜੀ ਕੁੜੀ ਨਾਲ।
ਅੱਛਾ।
ਹਾਂਜੀ।
ਤੇ ਹੁਣ ਇਹਨੇ ਹਰਕਤ ਕਦੋਂ ਕਰੀ ਹੈ?
ਹੁਣ ਇਹ ਜੀ ਰਾਤ ਕਰੀ ਹੋਈ ਹੈ ਜੀ, ਰਾਤ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਹੀ ਕਰਦੇ ਵੀ ਬੱਚੇ ਨੂੰ ਇਨਸਾਫ਼ ਮਿਲਣਾ ਚਾਹੀਦਾ ਜੀ ਇਹ ਗੱਲ ਦਾ। ਬੱਚੇ ਨੂੰ ਕੱਲ ਨੂੰ ਜੇ ਕੋਈ ਹੋਰ ਵੀ ਜੇ ਹੋਰ ਬੱਚੇ ਨਾਲ ਵੀ ਕਰੂਗਾ, ਸਾਡੇ ਵੀ ਧੀਆਂ ਭੈਣਾਂ ਨੇ ਜੀ ਘਰੇ।
ਨਹੀਂ, ਨਾਲੇ
ਹਾਂਜੀ, ਵਿਆਹ ਨਹੀਂ ਜੀ ਇਹਦਾ ਹੋਇਆ ਹੋਇਆ, ਇਹ ਐਂ ਲੈ ਕੇ ਆਏ ਨੇ।
ਕਿੱਥੋਂ ਦੀ ਇਹ ਕੁੜੀ ਹੈ?
ਕੁੜੀ ਜੀ ਇਹ ਮੋਗੇ ਕੋਲ ਦੀ ਹੈ ਜੀ, ਜੀਰੇ ਕੋਲ ਦੀ।
ਅੱਛਾ।
ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਸੱਜੂ ਹੈ ਜੀ।
ਪਿੰਡ ਕਿਹੜਾ ਹੈ?
ਪਿੰਡ ਭੋਜੋ ਮਾਜਰੀ ਜੀ।
ਮੌਜੂਦਾ ਸਰਪੰਚ ਹੋ ਤੁਸੀਂ?
ਹਾਂਜੀ, ਮੇਰੇ ਘਰ ਵਾਲੀ ਸਰਪੰਚ ਨਹੀਂ ਹੈ ਜੀ।
ਕੀ ਨਾਂ ਉਹਨਾਂ ਦਾ?
ਬਲਵਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਅੱਜ?
ਗੱਲ ਜੀ ਸਵੇਰੇ ਸਾਨੂੰ ਪਤਾ ਲੱਗਿਆ ਜੀ, ਰਾਤ ਕੋਈ ਉੱਥੇ ਮੁੰਡਾ ਸਾਡੇ ਜੀ ਭਗਤ ਆ ਜੀ, ਉਹ ਊਂ ਤਾਂ ਮਾੜੀ ਦੀ ਸੇਵਾ ਸੁਵਾ ਕਰਦਾ ਜੀ। ਉਹਨੇ ਛੋਟੀ ਜਿਹੀ ਬੱਚੀ ਨਾਲ ਗਲਤ ਹਰਕਤ ਕਰੀ ਹੈ ਜੀ।
ਜਿਹੜਾ ਮਾੜੀ ਦੀ ਸੇਵਾ ਕਰਦਾ, ਉਹਦਾ ਨਾਂ ਕੀ ਹੈ?
ਪ੍ਰਦੀਪ ਸਿੰਘ ਜੀ।
ਉਹ ਪਿੰਡ ਦਾ ਹੀ ਹੈ?
ਪਿੰਡ ਦਾ ਹੀ ਹੈ ਜੀ, ਹਾਂਜੀ।
ਤੇ ਕੀ ਕਰੀ ਹੈ ਉਹਨੇ ਮਾੜੀ ਹਰਕਤ?
ਮਾੜੀ ਹਰਕਤ, ਕੁੜੀ ਨਾਲ ਗਲਤ ਕੰਮ ਕਰਿਆ ਜੀ।
ਕਿੰਨੇ ਕੁ ਸਾਲ ਦੀ ਹੈ ਕੁੜੀ ਉਹ?
2-2.5 ਸਾਲ ਦੀ ਹੈ ਜੀ।
ਤੇ ਉਹਦਾ ਵਿਆਹ ਦੂਜਾ ਹੈ?
ਦੂਜਾ ਵਿਆਹ ਹੈ ਜੀ ਕੁੜੀ ਦਾ।
ਅੱਛਾ, ਹਾਂਜੀ। ਤੇ ਉਹ ਕਿੰਨੇ ਬੱਚੇ ਨੇ ਉਹਦੇ ਕੋਲੇ?
ਦੋ ਬੇਟੀਆਂ ਨੇ ਜੀ।
अलेज्ड रेप केस है और 2 साल की बच्ची आई है, किसी विलेज से लेके आए हैं उसे। अभी हमने उसको एग्जामिन किया है, टेस्ट रिपोर्ट्स अभी भेजे हैं, बट रिपोर्ट्स अवेटेड है। देखिए, पुलिस इन्फॉर्मेशन हो चुकी है, पुलिस वाले भी लेडी कांस्टेबल्स और लेडी सब इंस्पेक्टर वो लोग आए हैं। अभी हमने इंफॉर्मेशन देके जो भी ड्यू फॉर्मेलिटीज है हमने कर दिया, सैंपल्स ले लिया, अभी वो खरड़ भेजेंगे, रिपोर्ट आएगी।
ਬੱਚੀ ਦੀ ਏਜ ਕਿੰਨੀ ਹੈ ਜੀ?
3 साल, लगभग 3 साल की बच्ची है।
ਮਾਸੂਮ ਬੱਚੀ ਨਾਲ ਉਹਦੇ ਮਤਰੇਏ ਪਿਤਾ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਜ਼ੁਰਗੀ ਹਾਲਤ ਵਿੱਚ ਉਹਨੂੰ ਦਾਖਲ ਕਰਾਇਆ ਗਿਆ ਉਹਦੇ ਪਰਿਵਾਰ ਵੱਲੋਂ। ਬੱਚੀ ਦੇ ਚੀਕ ਰੌਲਾ ਪਾਉਣ ਨਾਲ ਉਹਦੀ ਮਾਂ ਉੱਠ ਖੜੀ ਤੇ ਉਹ ਕੁੜੀ ਐਡਮਿਟ ਹੈ ਇੱਥੇ ਹਸਪਤਾਲ 'ਚ। ਉਹਦੀ ਮਦਰ ਦੀ ਸਟੇਟਮੈਂਟ ਲੈ ਲਈ ਅਸੀਂ, ਪਰਚਾ ਦਰਜ ਕਰਤਾ ਜੀ, ਦੋਸ਼ੀ ਫੜ ਲਿਆ।
ਤੇ ਮੈਡੀਕਲ ਹੋ ਗਿਆ ਜੀ ਸਾਰੇ ਦਾ?
ਮੈਡੀਕਲ ਹੋ ਗਿਆ, ਸਭ ਕੁਝ ਹੋ ਗਿਆ।
Punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।